ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 24 ਸਤੰਬਰ 2025 ਹੈ, ਰਾਤ ਦੇ 9 ਵਜੇ ਨੇ ਤੇ ਆਪਾਂ ਜੇਕਰ ਗੱਲ ਕਰੀਏ ਮੌਸਮ ਦੀ ਤਾਂ ਅੱਜ monsoon ਪੰਜਾਬ ਨੂੰ ਛੱਡ ਕੇ ਕਿ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਕੁਝ ਹਿੱਸਾ ਜੰਮੂ ਦਾ, ਹਿਮਾਚਲ ਦਾ, ਯੂਪੀ ਦਾ, ਕੁਝ ਹਿੱਸਾ ਗੁਜਰਾਤ ਦਾ, ਕੁਝ ਹਿੱਸਾ ਮੱਧ ਪ੍ਰਦੇਸ਼ ਦਾ, ਇੱਥੋਂ ਪਿੱਛੇ ਹਟ ਚੁੱਕੀ ਹੈ। ਤਾਂ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਤਾਂ monsoon ਪਿੱਛੇ ਹਟ ਚੁੱਕੀ ਹੈ। ਜਦੋਂ monsoon ਰੁੱਤ ਜਾਂਦੀ ਹੈ, ਬਰਸਾਤ ਦੀ ਰੁੱਤ ਜਾਂਦੀ ਹੈ ਤੇ ਉਸ ਤੋਂ ਅਗਾਂਹ ਫਿਰ ਸਰਦੀ ਦੀ ਰੁੱਤ ਸ਼ੁਰੂ ਹੁੰਦੀ ਹੈ, ਠੀਕ ਹੈ। ਤਾਂ ਫਿਰ ਇਹ ਰੁੱਤ ਹੁਣ ਰੁੱਤ ਦਾ ਬਦਲਾਅ ਚੱਲ ਰਿਹਾ, ਨਵੀਂ ਰੁੱਤ ਆਉਣ ਵਾਲੀ ਹੈ। ਤੇ ਇਸ ਸਮੇਂ ਅੱਗੇ ਹੁਣ ਸਾਡੇ ਮੀਂਹ ਜਿਹੜੇ ਪੈਣਗੇ ਉਹ ਪੱਛਮੀ ਡਿਸਟਰਬੈਂਸ ਕਰਕੇ ਹੋਣਗੇ, ਜਿਨ੍ਹਾਂ ਦੇ ਵਿੱਚ ਤੇਜ਼ ਹਵਾਵਾਂ, ਗੜੇ ਜਾਂ ਇਹੋ ਜਿਹੀਆਂ ਘਟਨਾਵਾਂ ਹੋਣ ਦੀ ਸ਼ੰਕਾ ਰਹਿੰਦੀ ਹੈ। ਤਾਂ ਆਪਾਂ ਜੇਕਰ ਇਸ ਸਮੇਂ ਦੇਖੀਏ ਕਿ monsoon ਦੀ ਬਰਸਾਤ ਕਿਵੇਂ ਹੋਈ, ਦੇਖੋ ਸਭ ਤੋਂ ਵੱਡੀ ਦਿੱਕਤ ਇਹ ਹੈਗੀ ਕਿ ਜਿਹੜੀਆਂ monsoon ਦੀਆਂ ਬਰਸਾਤਾਂ ਉਹਦਾ ਡਿਸਟ੍ਰੀਬਿਊਸ਼ਨ ਸਹੀ ਨਹੀਂ ਰਿਹਾ। ਕਿਵੇਂ ਨਹੀਂ ਰਿਹਾ? ਤੁਸੀਂ ਆਪਣੀ ਸਕਰੀਨ ਤੇ ਦੇਖੋ, ਬਿਹਾਰ ਦੇ ਵਿੱਚ ਤੇ ਪੂਰਬੀ ਸਟੇਟਾਂ ਦੇ ਵਿੱਚ ਇਹ ਜਿਹੜਾ ਹੈਗਾ ਦੇਖੋ monsoon ਦੀ ਘਾਟ ਹੈ। ਹੁਣ ਜੇ ਤੁਸੀਂ ਇੱਧਰ ਆਪਣਾ ਹਿੱਸਾ ਦੇਖਦੇ ਹੋ, ਲਦਾਖ ਦੇ ਵਿੱਚ ਇੰਨਾ ਮੀਂਹ ਨਹੀਂ ਪੈਂਦਾ ਹੁੰਦਾ, ਲਦਾਖ ਦੇ ਵਿੱਚ 348% ਮੀਂਹ ਜ਼ਿਆਦਾ ਪੈ ਗਿਆ। ਜੰਮੂ ਦੇ ਵਿੱਚ 31% ਜ਼ਿਆਦਾ ਪਿਆ ਹੈ, ਹਿਮਾਚਲ 'ਚ 42% ਜ਼ਿਆਦਾ ਪਿਆ ਹੈ, ਉੱਤਰਾਖੰਡ 'ਚ 23% ਜ਼ਿਆਦਾ ਪਿਆ ਹੈ, ਪੰਜਾਬ 'ਚ 44% ਜ਼ਿਆਦਾ ਪਿਆ ਹੈ, ਹਰਿਆਣੇ 'ਚ 35% ਜ਼ਿਆਦਾ ਪਿਆ ਹੈ, ਦਿੱਲੀ ਦੇ ਵਿੱਚ ਜਿਹੜਾ ਹੈਗਾ ਇਹ ਵੀ ਜ਼ਿਆਦਾ ਮੀਂਹ ਪਿਆ ਹੈ, ਰਾਜਸਥਾਨ ਦੇ ਵਿੱਚ 65% ਮੀਂਹ ਜ਼ਿਆਦਾ ਪਿਆ ਹੈ, ਗੁਜਰਾਤ 'ਚ 23% ਜ਼ਿਆਦਾ ਪਿਆ ਹੈ, ਮੱਧ ਪ੍ਰਦੇਸ਼ 20% ਮੀਂਹ ਜ਼ਿਆਦਾ ਪਿਆ ਹੈ, ਤੇਲੰਗਾਨਾ 'ਚ 25% ਮੀਂਹ ਜ਼ਿਆਦਾ ਪਿਆ ਹੈ, ਮਣੀਪੁਰ 'ਚ 9% ਲਗਭਗ ਜਿਹੜਾ ਹੈਗਾ, ਮਾਫ ਕਰਨਾ, ਇਹ ਨਾਗਾਲੈਂਡ 'ਚ 20% ਮੀਂਹ ਜ਼ਿਆਦਾ ਪਿਆ ਹੈ। ਤਾਂ ਕੁੱਲ ਮਿਲਾ ਕੇ ਕਈ ਸਾਰੇ ਹਿੱਸਿਆਂ 'ਚ ਮੀਂਹ ਜ਼ਿਆਦਾ ਪਿਆ ਹੈ। ਜੇ ਮੈਂ ਪੰਜਾਬ ਦੀ ਗੱਲ ਕਰਾਂ, ਕਿਉਂਕਿ ਹਾਲਾਤ ਇੱਥੇ ਇਹੋ ਜਿਹੇ ਹੈ, ਮੈਂ ਪਿਛਲੇ 3-4 ਸਾਲ ਤੋਂ ਜਦੋਂ ਦਾ ਅਸੀਂ monsoon ਨੂੰ ਦੇਖ ਰਹੇ ਹਾਂ ਤਾਂ ਹਮੇਸ਼ਾ ਮਾਨਸਾ ਵਾਲੇ ਪਾਸਿਓਂ monsoon ਦੇ ਸੀਜ਼ਨ 'ਚ ਗਾਲਾਂ ਹੀ ਆਉਂਦੀਆਂ। ਮਾਨਸਾ ਸੁੱਕਾ, ਮਾਨਸਾ ਸੁੱਕਾ, ਮਾਨਸਾ ਮੀਂਹ ਨਹੀਂ ਪੈਂਦਾ, ਮਾਨਸਾ ਟਾਈਲਾਂ ਤੇ ਪਿਆ ਹੈ। ਲੇਕਿਨ ਉਹਦੇ ਬਾਵਜੂਦ ਮਾਨਸਾ ਦੇ ਵਿੱਚ ਆਮ ਨਾਲੋਂ ਜ਼ਿਆਦਾ ਮੀਂਹ ਪੈਂਦਾ ਹੈ। ਇਹ ਕਿਉਂ? ਹੁਣ ਇਹ ਹਾਲਾਤ ਹੈ ਕਿ ਮੌਸਮ ਦੀ ਗੜਬੜੀ ਦੇ ਕਰਕੇ। ਆਪਾਂ ਜੇਕਰ ਸਿੱਧਾ ਆਪਾਂ ਪੰਜਾਬ ਦਾ ਨਕਸ਼ਾ ਦੇਖੀਏ, ਸਭ ਤੋਂ ਪਹਿਲਾਂ ਸਭ ਤੋਂ ਘੱਟ ਮੀਂਹ ਪਿਆ ਕਪੂਰਥਲਾ ਦੇ ਵਿੱਚ, ਆਮ ਨਾਲੋਂ 25% ਘੱਟ ਮੀਂਹ ਹੈ ਕਪੂਰਥਲਾ ਦੇ ਵਿੱਚ। ਤੇ ਜਿਹੜਾ ਇਹ ਜ਼ਿਲ੍ਹੇ ਘੱਟ ਮੀਂਹ ਵਾਲੇ ਰਹੇ, ਇੱਥੇ ਫਾਜ਼ਿਲਕਾ ਭਾਵੇਂ ਕਿ ਆਮ ਨਾਲੋਂ 16% ਮੀਂਹ ਜ਼ਿਆਦਾ ਹੈ। ਬਠਿੰਡਾ ਦੇ ਵਿੱਚ ਆਮ ਨਾਲੋਂ ਜਿਹੜਾ ਹੈਗਾ ਨਾ ਜ਼ਿਆਦਾ ਨਾ ਘੱਟ, ਜਿੰਨਾ ਕੁ ਮੀਂਹ ਪੈਂਦਾ ਓਨਾ ਹੀ ਰਿਹਾ ਮੀਂਹ।
ਸ਼੍ਰੀ ਮੁਕਤਸਰ ਸਾਹਿਬ ਆਮ ਨਾਲੋਂ 18% ਜ਼ਿਆਦਾ ਹੈ, ਮਤਲਬ ਕਿ ਆਮ ਦੇ ਵਿੱਚ ਹੀ ਗਿਣਤੀ ਹੁੰਦੀ।
ਪਟਿਆਲਾ ਦੇ ਵਿੱਚ ਆਮ ਨਾਲੋਂ 4% ਮੀਂਹ ਜ਼ਿਆਦਾ ਪਿਆ ਤੇ ਆਪਣਾ ਫਤਿਹਗੜ੍ਹ ਸਾਹਿਬ 'ਚ ਆਮ ਨਾਲੋਂ 11% ਮੀਂਹ ਜ਼ਿਆਦਾ ਰਿਹਾ। ਐਸਐਸ ਨਗਰ ਦੇ ਵਿੱਚ 19% ਮੀਂਹ ਘੱਟ ਰਿਹਾ।
ਚੰਡੀਗੜ੍ਹ ਦੇ ਵਿੱਚ 14% ਮੀਂਹ ਜਿਹੜਾ ਹੈਗਾ ਆਮ ਨਾਲੋਂ ਵੱਧ ਰਿਹਾ। SBS ਨਗਰ 7% ਆਮ ਨਾਲੋਂ ਮੀਂਹ ਵੱਧ ਪਿਆ। ਹੁਸ਼ਿਆਰਪੁਰ 'ਚ 13% ਮੀਂਹ ਵੱਧ ਪਿਆ। ਜ਼ਿਆਦਾ ਮੀਂਹ ਕਿੱਥੇ ਪਏ? ਪਠਾਨਕੋਟ 'ਚ 1608 ਮਿਲੀਮੀਟਰ, ਮਤਲਬ ਕਿ 72% ਮੀਂਹ ਜ਼ਿਆਦਾ। ਗੁਰਦਾਸਪੁਰ 'ਚ 93% ਜ਼ਿਆਦਾ। ਸ਼੍ਰੀ ਅੰਮ੍ਰਿਤਸਰ ਸਾਹਿਬ 'ਚ 47% ਜ਼ਿਆਦਾ। ਤਰਨਤਾਰਨ 148% ਜ਼ਿਆਦਾ ਮੀਂਹ, ਬਹੁਤ ਜ਼ਿਆਦਾ ਮੀਂਹ ਤਰਨਤਾਰਨ ਦੇ ਵਿੱਚ ਹੈ। ਫਿਰੋਜ਼ਪੁਰ 'ਚ 59% ਮੀਂਹ ਜ਼ਿਆਦਾ। ਫਰੀਦਕੋਟ 'ਚ 49% ਮੀਂਹ ਜ਼ਿਆਦਾ। ਮੋਗਾ 'ਚ 79% ਜ਼ਿਆਦਾ। ਜਲੰਧਰ ਦੇ 75% ਜ਼ਿਆਦਾ। ਲੁਧਿਆਣਾ 78% ਜ਼ਿਆਦਾ। ਬਰਨਾਲਾ 82% ਜ਼ਿਆਦਾ। ਤਾਂ ਇਹਦੇ ਨਾਲ ਨਾਲ ਰੂਪਨਗਰ ਜਿਹੜਾ ਸੀਗਾ ਉਹ 35% ਜ਼ਿਆਦਾ ਮੀਂਹ ਪਿਆ। ਤਾਂ ਕੁੱਲ ਮਿਲਾ ਕੇ ਤੁਸੀਂ ਇਹ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ, ਇੱਕ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਜ਼ਿਆਦਾਤਰ ਜ਼ਿਲ੍ਹਿਆਂ 'ਚ ਆਮ ਨਾਲੋਂ ਵੱਧ ਮੀਂਹ ਪਿਆ। ਤਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਡਿਸਟ੍ਰੀਬਿਊਸ਼ਨ ਦੀ, ਜੋ ਡਿਸਟ੍ਰੀਬਿਊਸ਼ਨ ਖਰਾਬ ਹੋਇਆ ਤਾਂ ਕਿਤੇ ਸੋਕਾ, ਕਿਤੇ ਡੋਬਾ, ਕਿਤੇ ਸੋਕਾ, ਕਦੇ ਡੋਬਾ। ਭਾਵੇਂ ਕਿ ਇਹ ਜਿਹੜੇ ਫਿਗਰ ਹੈ ਹੁਣ ਬਦਲਣਗੇ, ਥੋੜਾ ਬਦਲਣਗੇ, ਜ਼ਿਆਦਾ ਨਹੀਂ ਬਦਲਣਗੇ, ਲੇਕਿਨ ਹਜੇ ਤੱਕ 24 ਸਤੰਬਰ ਹੀ ਹੈ, ਆਪਾਂ ਇਹ 30 ਸਤੰਬਰ ਤੱਕ ਦਾ ਡਾਟਾ ਇਹ 'ਚ ਆਉਂਦਾ ਹੈ। ਹਰਿਆਣਾ ਨੂੰ ਤੁਸੀਂ ਦੇਖ ਲਓ, ਹਰਿਆਣਾ ਦੇ ਵਿੱਚ ਸਿਰਸਾ 67% ਮੀਂਹ ਜ਼ਿਆਦਾ ਹੈ। ਪਹਿਲਾਂ ਪਿਆ ਨਹੀਂ, ਸਰਸੇ ਵਾਲੇ ਜਿਹੜੇ ਹੈਗੇ ਸੋਕੇ ਚ ਰਹੇ, ਜੋ ਪਿਆ ਤੇ ਇੱਕਦਮ ਪੈ ਗਿਆ। ਤੇ ਤੁਸੀਂ ਫਤਿਹਾਬਾਦ ਦੇਖ ਲਓ, ਫਤਿਹਾਬਾਦ ਦਾ ਜਿਹੜਾ ਮੀਂਹ ਹੈਗਾ ਉਹਦੇ ਵਿੱਚ ਤੁਸੀਂ ਦੇਖੋਗੇ ਕਿ 121% ਮੀਂਹ ਬਾਰਿਸ਼ ਜ਼ਿਆਦਾ ਹੋ ਰਹੀ ਹੈ। ਹਿਸਾਰ ਦੇ ਵਿੱਚ 74% ਮੀਂਹ ਜ਼ਿਆਦਾ ਪੈ ਰਿਹਾ ਹੈ। ਭਵਾਨੀ 'ਚ 27%, ਰੋਹਤਕ 35%, ਝੱਜਰ 83%, ਚਰਖੀ ਦਾਦਰੀ 35%, ਮਹਿੰਦਰਗੜ੍ਹ 109%, ਰੇਵਾੜੀ 59%, ਗੁਰੂਗ੍ਰਾਮ 28%, ਨੂੰਹ 51%, ਪਲਵਲ 33%, ਫਰੀਦਾਬਾਦ 3%। ਇਹ ਨੂੰਹ ਉਹ ਜ਼ਿਲ੍ਹਾ ਹੈ ਜਿੱਥੋਂ ਮੁਸਲਮਾਨ ਵੀ ਸੇਵਾ ਕਰਨ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਆਏ ਹੈ। ਰੋਹਤਕ 35%, ਸੋਨੀਪਤ 17%, ਪਾਣੀਪਤ 41%, ਜੀਂਦ 1% ਘੱਟ ਹੈ, ਕੈਥਲ 12% ਜ਼ਿਆਦਾ ਹੈ, ਕਰਨਾਲ 10% ਮੀਂਹ ਘੱਟ ਹੈ। ਤੇ ਇਹ ਆਪਣਾ ਕੁਰੂਕਸ਼ੇਤਰ ਆ ਗਿਆ। ਕੁਰੂਕਸ਼ੇਤਰ ਦੇ ਵਿੱਚ ਵੀ ਮੀਂਹ ਜ਼ਿਆਦਾ ਪਿਆ, ਕਿੰਨਾ ਜ਼ਿਆਦਾ? 87%। ਯਮੁਨਾ ਨਗਰ 26%, ਅੰਬਾਲਾ 'ਚ 17% ਘੱਟ ਮੀਂਹ ਪਿਆ ਹੈ ਤੇ ਪੰਚਕੂਲਾ ਦੇ ਵਿੱਚ ਵੀ 7% ਮੀਂਹ ਘੱਟ ਪਿਆ ਹੈ। ਤਾਂ ਕੁੱਲ ਮਿਲਾ ਕੇ ਜਿਹੜੇ ਹੈਗੇ ਘੱਟ ਮੀਂਹ ਵਾਲੇ ਜ਼ਿਲ੍ਹੇ ਘੱਟ ਹੈ। ਜੇ ਤੁਸੀਂ ਗੰਗਾਨਗਰ ਹਨੂਮਾਨਗੜ੍ਹ ਦੀ ਗੱਲ ਕਰ ਲਓ, ਕਿਉਂਕਿ ਗੰਗਾਨਗਰ ਹਨੂਮਾਨਗੜ੍ਹ ਦੇ ਵੀਰ ਵੀ ਜਿਹੜੇ ਹੈਗੇ ਪੇਜ ਨਾਲ ਜੁੜੇ ਹੈ, ਤਾਂ ਗੰਗਾਨਗਰ ਦੇ ਵਿੱਚ ਵੀ ਆਮ ਨਾਲੋਂ 123% ਜ਼ਿਆਦਾ ਮੀਂਹ ਪਿਆ ਹੈ। ਹਨੂਮਾਨਗੜ੍ਹ ਦੇ ਵਿੱਚ 130% ਮੀਂਹ ਜ਼ਿਆਦਾ ਹੈ। ਬੀਕਾਨੇਰ ਵਾਲੇ ਪਾਸੇ ਇਕੱਲੇ 56% ਮੀਂਹ ਜ਼ਿਆਦਾ ਹੈ ਤੇ ਜੈਸਲਮੇਰ ਦੇ ਵਿੱਚ 26% ਮੀਂਹ ਜ਼ਿਆਦਾ ਹੈ। ਤਾਂ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਸਾਲ ਦੀ monsoon ਦੀ ਵਰਖਾ ਭਾਵੇਂ ਕਿ ਡਿਸਟ੍ਰੀਬਿਊਸ਼ਨ ਸਹੀ ਨਹੀਂ ਸੀਗਾ, ਕਿਉਂਕਿ ਪਹਿਲਾਂ ਬਾਰਿਸ਼ ਸਹੀ ਨਹੀਂ ਹੋਈ, ਫੇਰ ਹੋਈ। ਰਾਜਸਥਾਨ ਦੇ ਵਿੱਚ ਇੱਕ ਸਮਾਂ ਇਹੋ ਜਿਹਾ ਆ ਗਿਆ ਸੀ, ਸੋਕਾ ਪੈ ਗਿਆ ਸੀਗਾ, ਉਹ ਸੋਕੇ ਨੇ ਆਪਣੇ ਤੌਰ ਤੇ ਨੁਕਸਾਨ ਕੀਤਾ। ਤਾਂ ਕੁੱਲ ਮਿਲਾ ਕੇ ਜਿਹੜੀ ਵਰਖਾ ਹੈਗੀ ਆ, ਉਹ ਇਸ ਤਰੀਕੇ ਦੀ ਸੀਗੀ ਕਿ ਇਹਦਾ ਡਿਸਟ੍ਰੀਬਿਊਸ਼ਨ ਸਹੀ ਨਾ ਹੋਣ ਕਰਕੇ ਹੜ੍ਹ ਵੀ ਦੇਖਣੇ ਪਏ ਤੇ ਹੋਰ ਮਾਰ ਵੀ ਝੱਲਣੀ ਪਈ। ਤਾਂ ਇਹ ਸੀਗਾ ਦੋਸਤੋ ਹੁਣ ਤੱਕ ਦਾ ਜਿਹੜਾ ਹੈਗਾ ਲੇਖਾ ਜੋਖਾ, ਜਿੰਨੀ ਕੁ ਮੀਂਹ ਪਿਆ। ਬਾਕੀ 30 ਸਤੰਬਰ ਤੱਕ ਇਹ 'ਚ ਬਦਲਾਅ ਆਊਗਾ, ਆ ਸਕਦਾ, ਲੇਕਿਨ ਜ਼ਿਆਦਾ ਨਹੀਂ ਆਏਗਾ। ਤਾਂ ਉਮੀਦ ਕਰਦਾ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਇਹ ਡਾਟਾ ਸਾਡਾ ਜਿਹੜਾ ਹੈਗਾ, ਇਹ ਅਗਲੇ ਸਾਲਾਂ 'ਚ ਕੰਮ ਆਉਂਦਾ ਹੈ। ਇਸ ਡਾਟੇ ਦੇ ਹਿਸਾਬ ਤੇ ਆਪਾਂ ਅਗਲੇ ਸਾਲ ਪ੍ਰੋਡਕਸ਼ਨ ਕਰਨੀ ਹੁੰਦੀ ਹੈ, ਇਸੇ ਹਿਸਾਬ ਨੂੰ ਦੇਖ ਕੇ ਤੁਸੀਂ ਚੱਲਣਾ ਹੁੰਦਾ ਹੈ। ਤਾਂ ਕਿਸ ਸਮੇਂ ਕਿਵੇਂ ਵਰਖਾ ਹੋਈ ਸੀ, ਇਹ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੁੰਦਾ ਹੈ।